ਲੈ ਵੀ ਦੱਸੋ ਕਿਹੜਾ ਲੁੱਕ ਕਿੱਦਾਂ ਲੱਗ ਰਹੀ ਹੈ ਜਿਹੜਾ ਆਪਾਂ ਅਲਾਈ ਵੀਲ ਪਾਇਆ ਇਹਦੇ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਦੋ Hero ਹਾਂਡੇ ਕਰਨ ਲੱਗੇ ਆ ਤਿਆਰ ਆਪਾਂ, ਕਰੋ ਚੈੱਕ। ਲਓ ਜੀ, ਕਲਰ ਚੈੱਕ ਕਰੋ ਪਹਿਲਾਂ। ਤੇ ਬਾਈਆਂ ਦੀ ਡਿਮਾਂਡ ਤੀ ਯਾਰ ਇਹਦੇ ਵਿੱਚ ਅਲਾਈ ਵੀਲ ਪਾਉਣੇ ਨੇ, ਤੇ ਚੱਕੇ ਅਸੀਂ ਕੱਢ ਚੁੱਕੇ ਆ ਤੇ ਆਪਾਂ ਅਲਾਈ ਵੀਲ ਪਾਉਣੇ ਆ, ਦਿਖਾਉਣੇ ਆ ਕਿਆ ਗੱਲਬਾਤ ਆ। ਦੇਖੋ ਵੀ ਸਪੈਸ਼ਲ ਚੀਜ਼ਾਂ ਲਾਈਆਂ ਨੇ ਇਹਨਾਂ ਉੱਪਰ, ਕਲਰ ਵਗੈਰਾ ਦੋਨਾਂ ਹੀ ਚੈੱਕ ਕਰ ਸਕਦੇ ਹੋ। ਹਜੇ ਵਾਸ਼ ਵਗੈਰਾ ਕਰਨ ਵਾਲੇ ਨੇ। ਦੋ ਗੱਡੀਆਂ ਆਪਾਂ ਤਿਆਰ ਕਰ ਰਹੇ ਆ, ਤੁਹਾਨੂੰ ਦਿਖਾਉਣੇ ਆ ਕੱਲੀ ਕੱਲੀ ਚੀਜ਼। ਦੇਖ ਸਕਦੇ ਹੋ ਬਾਈ, ਇਹ ਦੋਨਾਂ ਨੂੰ ਆਪਾਂ ਕਰਾਂਗੇ ਫਿਟਨੈਸ। ਆਇਓ ਵੀ, ਚੈਨ ਸੈੱਟ ਤੋਂ ਚੈੱਕ ਕਰ ਸਕਦੇ ਤੁਸੀਂ, ਅੰਦਰਲਾ ਸਮਾਨ ਵੀ ਤੁਹਾਨੂੰ ਕੰਪਨੀ ਦਾ ਮਿਲੂਗਾ, ਇਦਾਂ ਨਹੀਂ ਕੋਈ ਡੁਪਲੀਕੇਟ ਹੋਊਗਾ। ਆਹ ਚੈੱਕ ਕਰੋ, ਆਹ ਸਮਾਨ ਤੁਹਾਨੂੰ ਕਿਸੇ ਨੇ ਨਹੀਂ ਲਾਉਣਾ ਲਾ ਕੇ ਦੇਣਾ ਬਾਈ ਯੂਨੀਟੈਕ ਦਾ। ਇਹ ਉਹ ਚੀਜ਼ਾਂ ਨੇ ਜਿਹੜੀ ਕੰਪਨੀਆਂ ਨਾਲ ਦਿੰਦੀਆਂ ਨੇ, ਬ੍ਰਾਂਡ ਬ੍ਰਾਂਡ ਹੈ ਬ੍ਰਾਂਡ, ਚੈੱਕ ਕਰਿਓ ਕਦੇ ਨੈਟ ਤੇ। ਤੇ ਇਹਦੇ ਵਿੱਚ ਆਪਾਂ ਹੁਣ ਅਲਾਈ ਵੀਲ ਪਾਵਾਂਗੇ। ਆ ਜਾਓ ਵੀ, ਮੁੰਡੇ ਲੈ ਕੇ ਆ ਰਹੇ ਨੇ ਅਲਾਈ ਵੀਲ। ਕਿਆ ਉਹ ਤੇਰੀ, ਇੱਕ ਆ ਆ ਗਿਆ ਅਲਾਈ ਵੀਲ, ਕਰੋ ਚੈੱਕ ਕਿੱਦਾਂ ਲੱਗਦਾ ਬੱਬੇ। ਓਏ ਚੌੜ ਨਹੀਂ ਕਰੀ ਹੁੰਦੇ ਮੁੰਡਿਆ, ਅਲਾਈ ਵੀਲ ਦੇ ਪੈ ਜਾਂਦੇ ਸਕ੍ਰੈਚ। ਲੈ ਹੁਣ ਫਿੱਟ ਕਰਾਂਗੇ ਟਾਇਰ ਨਿਊ ਤੇ ਬੈਰਿੰਗ ਵੀ ਚੈੱਕ ਕਰ ਸਕਦੇ ਹੋ ਬਈ। ਜਿਹੜੇ ਆਪਾਂ ਪਾਏ ਦੇ ਬੈਰਿੰਗ ਜਿਹੜੇ ਹੈਗੇ ਨੇ ਉਹ ਨਵੇਂ ਪਾਏ ਤੇ, ਕਿਉਂਕਿ ਕਈ ਚੀਜ਼ਾਂ ਹੁੰਦੀਆਂ ਨੇ ਵੀ ਅੰਦਰ ਜਿਹੜੀਆਂ ਹੈਗੀਆਂ ਨੇ ਵੀ ਚੱਲ ਕੋਈ ਚੱਕਰ ਨਹੀਂ, ਇੱਦਾਂ ਹੀ ਛੱਡ ਦਾਂਗੇ, ਪਰ ਅਸੀਂ ਸਾਰੀ ਚੀਜ਼ ਓਕੇ ਦੀ ਰਿਪੋਰਟ ਕਰਦੇ ਹਾਂ। ਲੈ ਵੀ ਲੁੱਕ ਚੈੱਕ ਕਰ ਸਕਦੇ ਹੋ ਪਹਿਲਾਂ ਮੋਟਰਸਾਈਕਲ ਦੀ, ਤੇ ਅਲਾਈ ਪਾ ਕੇ ਤੁਹਾਨੂੰ ਲੁੱਕ ਕਰਾਉਂਦੇ ਚੈੱਕ ਤੇ ਕਿੱਦਾਂ ਲੱਗੂ। ਇੱਕ ਮੋਟਰਸਾਈਕਲ ਹੈਗਾ ਜਿਹੜਾ ਆਪਣੇ ਲਾਇਆਂ ਦੇ ਵਿੱਚ ਹੈ, ਤੇ ਹੈਗਾ ਇੱਕ ਜਿਹੜੇ ਕੰਪਨੀ ਦੇ ਓਰੀਜਨਲ ਲਾਏ ਹੁੰਦੇ ਨੇ ਉਹਨਾਂ ਦੇ ਵਿੱਚ ਹੈ ਬਈ। ਲੈ ਵੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰੋ ਕਰਾਂ ਦੱਬ ਕੇ, ਤੁਹਾਨੂੰ ਦਿਖਾਉਂਦੇ ਆ ਵੀ ਅਲਾਈ ਦੇ ਵਿੱਚ ਕਿੱਦਾਂ ਲੱਗੂਗਾ, ਕਰਾਉਨੇ ਚੈੱਕ ਤੇ ਪਾਉਂਦਾ ਬੈਰਿੰਗ। ਲੈ ਵੀ ਅਲਾਈ ਵੀਲ ਚੈੱਕ ਕਰ ਸਕਦੇ ਹੋ ਕਿਹੜੀ ਕੰਪਨੀ ਦੇ ਨੇ। ਲੈ ਵੀ ਆ ਜਾਓ, ਲੈ ਵੀ ਕਰੋ ਚੈੱਕ। ਕੋਈ ਏਦਾਂ ਫੇਕ ਵੀਡੀਓ ਨਹੀਂ ਪਾਉਂਦੇ, ਸਾਰੀ ਓਰੀਜਨਲ ਹੀ ਹੁੰਦੀ ਆ, ਅੰਦਰੋਂ ਬਾਹਰੋਂ ਸਾਰਾ ਚੈੱਕ ਕਰ ਸਕਦੇ ਹੋ। ਇਹ ਦੇਖੋ ਕਿੰਨੀ ਵਧੀਆ ਇਹਦੀ ਫਿਨਿਸ਼ਿੰਗ ਹੈ, ਡਰਮ ਵਗੈਰਾ ਪੂਰਾ ਘੈਂਟ ਹੈ ਕਿ ਨਾਰਮਲ ਨਹੀਂ ਹੈਗਾ, ਕਿਉਂਕਿ ਇਹਦੇ ਵਿੱਚ ਥੋੜੀ ਆਹ ਚੀਜ਼ ਵੀ ਬਹੁਤ ਘੈਂਟ ਲੱਗਦੀ ਆ। ਆਹ ਚੀਜ਼ ਵੀ ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਸੋਹਣੀ ਲੱਗਦੀ ਆ, ਪੂਰੀ ਘੈਂਟ ਗੱਲਬਾਤ ਹੈ। ਕਰਾਉਣੇ ਅਲਾਈ ਵੀਲ ਫਿੱਟ, ਦਿਖਾਉਣੇ ਆ। ਤੁਸੀਂ ਕਦੇ ਵੀ ਅਲਾਈ ਵੀਲ ਪਾਉਣੇ ਹੋਣ ਤਾਂ ਇਹਨੂੰ ਹਮੇਸ਼ਾ ਗਲੀਸ ਜ਼ਰੂਰ ਲਾਉਣਾ, ਕਿਉਂਕਿ ਟੁੱਟਣ ਦਾ ਖਤਰਾ ਹੁੰਦਾ। ਐਦਾਂ ਨਾ ਇਹਦੇ ਗਲੀਸ ਲਾ ਲੈਣਾ, ਉਸ ਤੋਂ ਬਾਅਦ ਬੈਰਿੰਗ ਹੈ ਜਿਹੜਾ ਪੂਰਾ ਆਰਾਮ ਨਾਲ ਚਲਿਆ ਜਾਂਦਾ। ਠੀਕ ਹੈ ਜੀ। ਤੇ ਹਲਕੇ ਹਲਕੇ ਸੱਟ ਲਾਉਣਾ ਤੁਸੀਂ ਨਾ, ਆਹ ਕੋਰ ਤੇ ਸੱਟ ਲਾਉਣਾ। ਕਈ ਵੀਰ ਹੁੰਦੇ ਨੇ ਸੈਂਟਰ ਚ ਲਾਉਂਦੇ ਨੇ, ਐਦਾਂ ਕਦੇ ਨਹੀਂ ਕਰਨਾ, ਕੋਰ ਤੇ ਸੱਟ ਲਾਉਣੀ ਹੈ। ਤੇ ਬੈਰਿੰਗ ਲਾ ਵੀ ਕਰਦੇ ਆ ਫਿੱਟ ਗੱਡੀ। ਓਕੇ ਵੀਲ। ਲੈ ਵੀ ਦੱਸੋ ਕਿਹੜਾ ਲੁੱਕ ਕਿੱਦਾਂ ਲੱਗ ਰਹੀ ਹੈ ਜਿਹੜਾ ਆਪਾਂ ਅਲਾਈ ਵੀਲ ਪਾਇਆ ਇਹਦੇ ਵਿੱਚ, ਟਾਇਰ ਵੀ ਪਾਇਆ। ਇਹ ਕਰੋ ਚੈੱਕ ਵੀ ਕੀ ਗੱਲਬਾਤ ਹੈ।
ਲੈ ਵੀ ਸਾਰੇ ਵੀਰ ਦੱਸਿਓ ਜਰੂਰ ਕਰਾਂ ਕਮੈਂਟ ਕਰਕੇ ਵੀ ਕਿੱਦਾਂ ਲੱਗ ਰਿਹਾ ਇਹ ਮੋਟਰਸਾਈਕਲ। ਕਮੈਂਟਾਂ ਦੇ ਵਿੱਚ ਰਿਪੋਰਟ ਜਰੂਰ ਦਿਓ ਜਿੰਨੇ ਵੀਰ ਜੁੜੇ ਹੋਏ ਨੇ, ਤੇ ਦੱਸਿਓ ਜਰੂਰ ਬਾਈ। ਲੈ ਵੀਡੀਓ ਸ਼ੇਅਰ ਕਰ ਦਿਓ ਤੇ ਜਿਹੜੇ ਵੀਰ ਨੇ ਤਿਆਰ ਕਰਵਾਉਣਾ ਹੋਵੇ, ਸਵੇਰੇ ਅੱਠ ਤੋਂ ਲੈ ਕੇ ਨੌਂ ਵਜੇ ਤੱਕ ਕਾਲ ਕਰ ਸਕਦੇ ਹੋ। ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈ ਤੇ ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਓ, ਤੇ ਜਿਹੜੇ ਵੀਰ ਨੇ ਸਾਡੇ ਪੇਜ ਨੂੰ ਫੋਲੋ ਨਹੀਂ ਕੀਤਾ ਤੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਬਈ। ਦੇਖਦੇ ਆ ਕਿਹੜੇ ਮਿੱਤਰ ਆਪਣੀ ਵੀਡੀਓ ਨੂੰ ਸ਼ੇਅਰ ਕਰਦੇ ਨੇ, ਕਰਦੇ ਆ ਚੈੱਕ ਕਿਹੜੇ ਕਿਹੜੇ ਭਰਾ ਆਪਾਂ ਨੂੰ ਪਿਆਰ ਕਰਦੇ ਨੇ। ਲੈ ਵੀ।